ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਭਰਿਆ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼ੁਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਨ੍ਹਾਂ ਸਮਾਗਮਾਂ ਦਾ ਹਿੱਸਾ ਬਣੀਏ ਇਹਦੇ ਤੇ ਜੜੇ ਤਾਂ ਡਿਵੈਲਪਮੈਂਟ ਦੇ ਫੰਡਸ ਹੈ ਔਰ ਤਕਰੀਬਨ 2.5 ਕਰੋੜ ਦੇ ਆ ਜੀ ਇਹਦੇ ਨਾਂ ਨਾਲ ਜਿਹੜੇ ਅਸੀਂ ਪੇਦਨੀ ਤੋਂ ਸ਼ੁਰੂ ਕੀਤਾ ਤੇ 31 ਘਰਾਂ ਨੂੰ ਜਿਹੜੇ 5-5 ਮਰਲਾ 플ੌਟ ਹੋਏ ਆ ਜੀ ਇਹ ਸਾਰਿਆਂ ਨੂੰ ਦੇਣਿਆ ਸਾਰੇ ਪਿੰਡਾਂ ਚ ਦੇਣਿਆ 60 ਦੇ 60 ਪਿੰਡਾਂ ਸਾਰੇ ਪੰਜਾਬ ਦੇ ਦੇ ਰਹੇ ਆ ਜੀ ਸਾਡੇ ਜਿਹੜੀ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਕੀਮ ਹੈ ਸਾਰੇ ਪੰਜਾਬ ਚ ਦੇਣਿਆ ਲੱਖਾਂ ਲੋਕਾਂ ਨੂੰ 플ੌਟ ਮਿਲਨੇ ਆ ਇਸੇ ਤਰ੍ਹਾਂ ਜਿਹੜੇ ਘਰ ਬਣਾਉਣ ਦੀ ਕਰਾਂਟ ਅੱਜ ਅਸੀਂ ਖੁਰਦਵਾਲਿਆਂ ਨੂੰ ਦਿੱਤੀਆਂ 6 ਨੂੰ ਇਹ ਵੀ ਸਾਰਿਆਂ ਨੂੰ ਕੁਸ਼ਤਾ ਜਿਹੜੀਆਂ ਸਾਡੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੈਗੀਆਂ ਚਾਹੇ ਸਟੇਟ ਗਵਰਨਮੈਂਟ ਹੈ ਸੈਂਟਰ ਗਵਰਨਮੈਂਟ ਹੈ ਕੋਈ ਜਿਹੜੇ ਬਾਕੀਆਂ ਦੀ ਕਮੀ ਪੇਸ਼ੀ ਆ ਮੈਂ ਆਪਣੇ ਕੋਲੋਂ ਦਣਿਆ ਚਾਹੇ ਮੇਰੇ ਕੋ ਮਿੱਤਰ ਦੋਸਤ ਹੈ ਜਾਂ ਮੈਂ ਖੁਦ ਆਪਣੀ ਤਨਖਾਹ ਚ ਦੇਣਿਆ ਇੱਕ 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 ਕਮਰਾ ਔਰ ਰਸੋਈ ਖਾਨਾ ਗੁਸਲਖਾਨਾ ਸਭ ਨੂੰ ਬਣਾ ਕੇ ਦੇਣਾ ਜੀ ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਹੈ ਜਿੱਥੇ ਸਕੂਲ 12ਵੀਂ ਤੱਕ ਨਹੀਂ ਹੈ ਉੱਥੇ ਕੀ ਰਿਕਸ਼ਾ ਦੇਣੀ ਹੈ ਉਹਨਾਂ ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਮੇਰਾ ਵਾਦਾ ਹੈ ਜੀ ਬੰਦਿਆਂ ਵਾਸਤੇ ਐਂਬੂਲੈਂਸ ਲਾਤੀਆਂ ਮੈਂ ਦਵਾਈਆਂ ਦੀ ਇਸੇ ਤਰ੍ਹਾਂ ਵਟਰਨਰੀ ਦੀ ਲਾਣੀਆਂ ਲੋਕਾਂ ਨੂੰ ਦਿੱਕਤ ਆਂਦੀ ਆ ਜਿਹੜਾ ਵੇਚ ਨੂੰ ਕਿੱਥੇ ਲੈ ਕੇ ਜਾਣ ਤੇ ਪਿੰਡਾਂ ਦੇ ਟੋਬੇ ਜਿਹੜੇ ਉਹਨਾਂ ਦਾ ਨਵੀਨੀਕਰਨ ਕਰਕੇ ਪੱਕੇ ਕਰਕੇ ਉਹਦਾ ਜਿਹੜਾ ਪਾਣੀ ਆ ਥਾਪਰ ਮਾਡਲ ਬਣਾ ਕੇ ਉਹਨੂੰ ਖੇਤਾਂ ਤੱਕ ਪ ਤੇ ਸੋਲਿਡ ਵੇਸਟ ਮੈਨੇਜਮੈਂਟ ਸਾਰੇ ਪੁਆਇੰਟਸ ਕਰਨੀ ਆ ਸੋ ਇਹ ਓਵਰਆਲ ਜਿਹੜੇ ਹਰ ਪੁਆਇੰਟ ਦੇ ਵਿੱਚ ਕਰਨਾ ਸੀ ਇਹ ਨਹੀਂ ਵੀ ਦੋ ਪੁਆਇੰਟ ਕਰਤੇ ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਵੀ ਸਾਰੇ ਜਿਹੜੇ ਸਸਦ ਹੈ ਉਹ ਇੱਕ ਇੱਕ ਪੁਆਇੰਟ ਜਾਂ ਦੋ ਦੋ ਪੁਆਇੰਟ ਅਡੌਪਟ ਕਰਨ ਉਹ ਵੀ ਨਹੀਂ ਹੋਇਆ ਉਹਨਾਂ ਕੋਲੋਂ ਮੈਂ 60 ਦੇ ਸੈਟ ਕਰਕੇ ਦਿਖਾਉਂਗਾ ਜੀ ਸਰਕਾਰੀ ਬੱਸਾਂ ਨੂੰ ਜੋ ਅੱਜ ਚੱਕਾ ਜਾਮ ਕੀਤਾ ਹੈ ਕਈ ਜਿਹੜੇ ਹੈਗੇ ਨੇ ਮੁਲਾਜ਼ਮ ਨੇ ਕੋਈ ਤੇਲ ਪਾ ਕੇ ਸਾੜਨ ਦੀ ਵੀ ਕੋਸ਼ਿਸ਼ ਕੀਤੀ ਆਪਣੇ ਉਹ ਕਿਸ ਤਰ੍ਹਾਂ ਦੇ ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟਰਾਂਸਪੋਰਟ ਵਿਸਥਾ ਉਹਨਾਂ ਨੇ ਗੱਲਬਾਤ ਕੀਤੀ ਆ ਮੈਂ ਉਹਨਾਂ ਨੂੰ ਭਰਾਵਾਂ ਸਾਰਾ ਜਿਹੜੀ ਕੱਚਾ ਨੂੰ ਪੱਕਿਆ ਕਰ ਰਹੀ ਆ ਪਹਿਲਾਂ ਤਾਂ ਕੱਚਾ ਵਾਲੇ ਸੀ ਅਸੀਂ ਪੱਕਿਆਂ ਵਾਲੇ ਅਸੀਂ ਪੱਕੇ ਕਰ ਰਹੇ ਹਾਂ ਉਹਨਾਂ ਦਾ ਵੀ ਕਰ ਰਹੇ ਹਾਂ ਸਾਰਾ ਕੁਝ ਉਹਨਾਂ ਦੀ ਤਰਖਾ ਵਧਾਈਆਂ ਵੀ ਆ ਹੋਰ ਵੀ ਕਰਾਂਗੇ ਆ ਨਾ ਕਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ ਆਮ ਬੰਦੇ ਬੱਸਾਂ ਤੇ ਡਿਪੈਂਡਡ ਐ ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ ਸੋ ਮੈਂ ਸੋਚਿਆ ਵੀ ਇਹ ਰਿਕਸ਼ਾ ਦੇ ਦਈਏ ਬੱਚੇ ਦੀ ਪੜ੍ਹਾਈ ਦੇ ਵਿੱਚ ਵੀ ਕੋਈ ਨਾ ਹੋਣਾ ਚਾਹੀਦਾ ਬੱਚੇ ਨੇ ਐਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਸਾਰੇ ਮੈਂ ਜਿਹੜੇ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਸਰਪੱਖੀ ਵਿਕਾਸ ਉਹਦੇ ਵਿੱਚ ਪੜ੍ਹਾਈ ਆ ਖੇਡਾਂ ਦੇ ਮੈਦਾਨ ਆ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਹਾਂ ਲੌਂਗ ਟਰਮ ਪਲੈਨਿੰਗ ਕਰ ਰਿਹਾ ਹਾਂ ਔਰ ਇਹ ਸਾਰਾ ਕੰਮ ਅਸੀਂ ਅਗਲੇ 2 4 5 ਸਾਲਸ ਕਰਕੇ ਦਿਖਾ ਦਾਂਗੇ ਪੀਜੂ ਮੁੱਦੇ ਤੇ ਯੂ ਟਰਨ ਲਿਆ ਭਾਜਪਾ ਨੇ ਕਿਸ ਤਰ੍ਹਾਂ ਇਹ ਯੂ ਟਰਨ ਲੈ ਲੈਂਦੇ ਆ ਫਿਰ ਮੌਕਾ ਦੇਖ ਕੇ ਡੰਗ ਮਾਰਦੇ ਆ ਇਹ ਇਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਨਤਮਸਤਕ ਹੋਣ ਤੱਕ ਨਹੀਂ ਆਇਆ ਮੈਨੂੰ ਬਹੁਤ ਦੁੱਖ ਹੈ ਬਰੇ ਦਿਲ ਨੂੰ ਦੁੱਖ ਆ ਕੇ ਸਾਡਾ ਪ੍ਰਧਾਨ ਮੰਤਰੀ ਹੋ ਜਾ ਜਿਹੜਾ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦਾ ਗੁਰੂ ਦੀ ਰਿਸਪੈਕਟ ਨਹੀਂ ਕਰਦਾ ਸਾਡੀ ਤਾਂ ਨਹੀਂ ਕਰਦੇ ਲੇਕਿਨ ਉਹ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦੇ ਬਹੁਤ ਮਾੜੀ ਗੱਲ ਹੈ ਇਹ ਉਮੀਦ ਨਹੀਂ ਸੀ ਮੈਨੂੰ ਕਿਸ ਤਰ੍ਹਾਂ ਦੇਖ ਦੋ ਹੜਾਂ ਦੇ ਹੜਾਂ ਨੇ ਮਾਰਿਆ ਉਹਨੂੰ ਪੈਸੇ ਨਹੀਂ ਦੇ ਰਹੇ ਉਹਦੇ ਤੇ ਰਾਜਨੀਤੀ ਕਰਨੀ ਜਾ ਰਹੀ ਹੈ ਕਿ 1600 ਕਿਸੀ 400 ਕਰੋੜ ਅਸੀਂ ਦੇ ਦਿੱਤਾ ਝੂਠ ਬੋਲੀ ਜਾ ਰਿਹਾ ਮਤਲਬ ਝੂਠ ਦਾ ਪਲੰਦ ਹੈ ਜ ਆ ਫਿਰ ਬੀਬੀ ਐਮਪੀ ਦਾ ਮੁੱਦਾ ਮੈਂ ਕਹਿੰਦਾ ਜੀ ਸਾਰੇ ਹਰ ਥਾਂ ਤੇ ਯੂ ਟਰਨ ਮਾਰੀ ਜਾਂਦੇ ਆ ਜਦੋਂ ਮੌਕਾ ਮਿਲਦਾ ਫਿਰ ਡੰਗ ਮਾਰਦੇ ਆ ਬਹੁਤ ਇਹਨਾਂ ਦਾ ਦਿਲ ਸਾਫ਼ ਨਹੀਂ ਆ ਜੀ ਬੇਈਮਾਨ ਹੈ ਬੇਈਮਾਨ ਪਾਰਟੀ ਆ ਝੂਠੀ ਪਾਰਟੀ ਆ ਬਹੁਤ ਮਾੜੀ ਗੱਲ ਹੈ ਥਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅੱਜ ਐਲਾਨ ਹੋ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਹੈਗਾ ਤੁਹਾਡੇ ਅੱਗੇ ਕਿੰਨੇ ਕੁ ਲੱਗਦਾ ਵੀ ਕਿੰਨੇ ਕੁ ਦੇਖੋ ਮੇਰਾ ਮੇਰਾ ਜਿਹੜਾ ਧਾਰੋ ਮਜ਼ਾਰਾ ਸਾਰਾ ਕੰਮ ਹੈ ਜੀ ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਣੀਆਂ ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ ਜੇ ਕਿਸੇ ਹੋਰ ਗੱਲ ਕਰਕੇ ਜੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾਂ ਕਿਸੇ ਪੈਸੇ ਨੂੰ ਫਿਰ ਮੈਂ ਕਹਿ ਨਹੀਂ ਸਕਦਾ ਲੇਕਿਨ ਜੋ ਕੰਮ ਨੂੰ ਵੋਟਾਂ ਪਈਆਂ ਤੁਸੀਂ ਪੱਤਰਕਾਰ ਹੋ ਤੁਸੀਂ ਦੱਸ ਦੋ ਪ੍ਰਿੰਟ ਦਾ ਕੋਈ ਬੰਦਾ ਕਹ ਦੇ ਕਿ ਪਹਿਲਾਂ ਕੋਈ ਮੰਤਰੀਅਤ ਦਾ ਕੰਮ ਕਰਦਾ ਸੀਗਾ ਤਾਂ ਮੈਂ ਮੈਂ ਬਿਲਕੁਲ ਮੈਂ ਮੈਂ ਕਹਿੰਦਾ ਇਲੈਕਸ਼ਨ ਹੀ ਛੱਡ ਦਾਂਗੇ ਰਾਜਨੀਤੀ ਜਵਾਬ ਅੱਜ ਇੱਥੇ ਡਾਕਟਰ ਬਲਵੀਰ ਸਿੰਘ ਦੀ ਸਿਹਤ ਮੰਤਰੀ ਪੰਜਾਬ ਉਹਨਾਂ ਦਾ ਪ੍ਰੋਗਰਾਮ ਸੀਗਾ ਸਾਡੇ ਪੰਜ ਪਿੰਡਾਂ ਦਾ ਪੰਜ ਪਿੰਡਾਂ ਦੀਆਂ ਪੰਚਾਇਤਾਂਆਂ ਸੀਗੀਆਂ ਜੀ ਬਖਰੇ ਬਖਰੇ ਪਿੰਡਾਂ ਨੂੰ ਜਿਵੇਂ ਸਾਰੇ ਪਿੰਡਾਂ ਚ ਪਲਾਟ ਦਿੱਤੇ ਗਏ ਨੇ ਜਾਂ ਡਿਵੈਲਪਮੈਂਟ ਦੇ ਜਿਹੜੇ ਚੈੱਕ ਨੋ ਦਿੱਤੇ ਗਏ ਨੇ ਸਾਡੇ ਪਿੰਡ ਲਈ ਵੀ ਜਿਹੜੇ 6 ਲੱਖ ਰੁਪਏ ਸਰਕਾਰ ਵੱਲੋਂ ਦਿੱਤਾ ਗਿਆ ਜੀ ਤੇ ਉਹਦੇ ਲਈ ਅਸੀਂ ਸਰਕਾਰ ਦਾ ਤੇ ਵਿਰਕਸ਼ਾਭ ਦਾ ਤਨਵਾਦ ਕਰਦੇ ਆ ਟੋਟਲ 4 ਪਿੰਡਾਂ ਚ ਕੱਚੇ ਘਰਾਂ ਦੇ ਵੀ 31 31 ਜਿਹੜੇ ਉਹ ਦਿੱਤੇ ਗਏ ਨੇ ਕੱਚੇ ਘਰਾਂ ਦੇ ਜੀ ਪਹਿਲਾਂ ਸਾਨੂੰ 4 ਲੱਖ ਦੀ ਗ੍ਰਾਂਟ ਰਾਜ ਇੱਥੇ ਆਪਾਂ ਖੜੇ 75 ਵਾਸਤੇ ਆਈ ਸੀਗੀ ਜੀ ਦੇ 6 ਲੱਖ ਰੁਪਏ ਸਾਡੇ ਹੋਣਾ ਹੈ ਸਰਕਾਰ ਦੇ ਪ੍ਰਾਲੇ ਨੂੰ ਕਿਸ ਤਰ੍ਹਾਂ ਦੇ ਬੜਾ ਚੰਗਾ ਪ੍ਰਾਲਾ ਜੀ ਬਹੁਤ ਵਧੀਆ ਗੱਲ ਆ ਜਿਹੜੇ ਲੋਕਾਂ ਕੋਲ ਘਰ ਨਹੀਂ ਹੈਗੇ ਉਹਨਾਂ ਨੂੰ ਘਰ ਮਿਲ ਰਹੇ ਨੇ ਜਿਨ੍ਹਾਂ ਨੂੰ ਪਲਾਟ ਨਹੀਂ ਹੈਗੇ ਉਹਨਾਂ ਨੂੰ ਪਲਾਟ ਮਿਲ ਰਹੇ ਨੇ ਚੰਗੀ ਗੱਲ ਆ ਬਹੁਤ ਚੰਗੀ ਗੱਲ ਬਹੁਤ ਸਾਲ ਹੋ ਗਏ 40 ਸਾਲ ਹੋ ਗਏ ਜੀ ਅੱਛਾ ਪਹਿਲੀ ਵਾਰ ਮਿਲੇ ਜੀ ਪਹਿਲੀ ਵਾਰ ਮਿਲੇ ਹਾਂ ਜੀ ਪਹਿਲਾਂ ਨਹੀਂ ਕਿਸੇ ਸਰਕਾਰ ਨੇ ਨਾ ਕਿਸੇ ਨੇ ਦਿੱਤਾ ਹੀ ਇੱਥੇ ਠੀਕ ਜਣਾ ਕਰਨੀ ਹੈ ਜੀ ਬਹੁਤ ਧੰਨਵਾਦ ਕਰਨਾ ਆਂਦੇ ਹਾਂ ਜੀ ਬਹੁਤ ਵਧੀਆ ਪ੍ਰਾਲਾ ਸਰਕਾਰ ਵਧੀਆ ਕੰਮ ਕਰ ਰਹੀ ਹੈ ਹਾਂ ਬਹੁਤ ਵਧੀਆ ਕਰ ਰਹੀ ਹੈ ਜੀ